ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਆਮ ਹੀ ਅਸੀਂ ਕਹਿੰਦੇ ਹਾਂ ਕਿ ਵੀ ਜਦੋਂ ਲੋਕ ਸੰਘਰਸ਼ ਕਰਦੇ ਹੈ ਤਾਂ ਚਾਹੇ ਜਿੰਨਾ ਅਸੀਂ ਸੰਘਰਸ਼ ਕਰਦੇ ਹਾਂ ਉਸ ਦੇ ਮੁਤਾਬਕ ਕਈ ਵਾਰ ਰਿਜ਼ਲਟ ਨਾ ਵੀ ਆਉਣ, ਪਰ ਬਹੁਤੀ ਵਾਰ ਸੰਘਰਸ਼ ਨੂੰ ਫਲ ਜ਼ਰੂਰ ਪੈਂਦਾ ਹੈ। ਉੱਤਰਾਖੰਡ ਦੇ ਵਿੱਚ ਜਿਹੜੀ 19 ਸਾਲਾ ਇੱਕ ਨੌਜਵਾਨ ਸਾਡੀ ਬੇਟੀ ਦਾ ਕਤਲ ਕਰ ਦਿੱਤਾ ਗਿਆ ਸੀ, ਉਹਦੇ ਬਾਰੇ 'ਚ ਕੇਸ ਵੀ ਚੱਲਿਆ ਤੇ ਤਿੰਨ ਜਣਿਆਂ ਨੂੰ ਸਜ਼ਾ ਵੀ ਹੋ ਗਈ, ਤੇ ਉਹਦੇ 'ਚ ਨਵੇਂ ਖੁਲਾਸੇ ਹੋਣ ਉਪਰੰਤ ਜਿਹੜੇ ਮੁਜ਼ਾਹਰੇ ਉੱਤਰਾਖੰਡ ਦੀ ਰਾਜਧਾਨੀ ਦੇਹਰਾਦੂਨ 'ਚ ਤੇ ਬਾਕੀ ਜ਼ਿਲ੍ਹਿਆਂ 'ਚ ਹੋਏ ਤੇ ਲੋਕਾਂ ਦੇ ਵਿੱਚ ਜੋਸ਼ ਭਰ ਗਿਆ ਤੇ ਉਸ ਸਰਕਾਰ ਦੀ ਤੋਹ ਤੋਹ ਹੋਣ ਲੱਗ ਗਈ ਤੇ ਬੀਜੇਪੀ ਦੇ ਆਗੂਆਂ ਨੂੰ ਵੱਡੇ ਸਵਾਲ ਹੋਣੇ ਸ਼ੁਰੂ ਹੋ ਗਏ। ਤਾਂ ਪਹਿਲਾਂ ਤਾਂ ਇਹਨਾਂ ਨੇ ਟਰਕਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਅਖੀਰ ਦੇ ਉੱਤੇ ਇਸ ਦਬਾਅ ਦੇ ਅੱਗੇ ਝੁਕਦਿਆਂ ਹੋਇਆਂ ਉੱਥੋਂ ਦੇ ਮੁੱਖ ਮੰਤਰੀ ਨੂੰ ਕੱਲ੍ਹ ਇਹ ਕੇਸ ਜਿਹੜਾ ਹੈ ਸੀਬੀਆਈ ਨੂੰ ਦੁਬਾਰਾ ਦੇਣਾ ਪਿਆ ਹੈ। ਹੁਣ ਦੁਬਾਰਾ ਦੀ ਗੱਲ ਇਹ ਹੈ ਕਿ ਇੱਕ ਉੱਥੋਂ ਦੇ ਸਾਬਕਾ ਐਮਐਲਏ ਹੈ ਸੁਰੇਸ਼ ਰਠੌਰ, ਉਸ ਦੀ ਇੱਕ ਦੂਜੀ ਪਤਨੀ ਹੈ ਜਿਹੜੀ ਉਸ ਨੇ ਜਿਹੜਾ ਉਹਦਾ ਨਾਂ ਉਰਮਿਲਾ ਸਨਾਵਰ ਹੈ ਤੇ ਉਹ ਬੰਬੇ ਰਹਿੰਦੀ ਹੈ, ਤੇ ਉਸ ਨੇ ਇਹ ਖੁਲਾਸੇ ਕੀਤੇ ਜਦੋਂ ਉਹਨਾਂ ਦੀ ਅਣਬਣ ਹੋਈ। ਉਹ ਵੀ ਕੇਸ ਆਪਣੇ ਆਪ 'ਚ ਨਿਰਾਲਾ ਹੈ, ਉਹਦੀ ਗੱਲ ਵੀ ਤੁਹਾਡੇ ਨਾਲ ਨਾਲ ਦੀ ਨਾਲ ਮੁਕਾ ਲੈਂਦੇ ਹਾਂ ਕਿ ਵੀ ਉਹਦੇ ਉੱਤੇ ਇਲਜ਼ਾਮ ਲੱਗਦੇ ਰਹੇ ਸੁਰੇਸ਼ ਰਠੌਰ ਦੇ ਵੀ ਤੂੰ ਦੋ ਵਿਆਹ ਕਰਾਏ ਹੋਏ ਹੈ। ਉੱਤਰਾਖੰਡ ਸਰਕਾਰ ਨੇ ਇੱਕ ਯੂਨੀਫਾਰਮ ਸਿਵਲ ਕੋਡ ਪਾਸ ਕੀਤਾ ਹੋਇਆ ਹੈ ਵੀ ਇੱਕ ਪਤਨੀ ਦੇ ਰਹਿੰਦਿਆਂ ਦੂਜੀ ਪਤਨੀ ਨਾਲ ਵਿਆਹ ਨਹੀਂ ਕਰਾਇਆ ਜਾ ਸਕਦਾ, ਤੇ ਉਹ ਅਸਲ 'ਚ ਸੀ ਮੁਸਲਮਾਨਾਂ ਨੂੰ ਤੰਗ ਕਰਨ ਲਈ, ਤੇ ਉਹਦੇ 'ਚ ਫਸ ਗਿਆ ਸੁਰੇਸ਼ ਰਠੌਰ ਖੁਦ। ਤੇ ਉਹਦੇ ਤੇ ਸਵਾਲ ਵੀ ਹੁੰਦੇ ਰਹੇ, ਉਹ ਪਹਿਲਾਂ ਇਨਕਾਰ ਕਰਦਾ ਰਿਹਾ। ਫਿਰ ਇੱਕ ਦਿਨ ਉਰਮਿਲਾ ਸਨਾਵਰ ਨੇ ਪ੍ਰੈਸ ਕਾਨਫਰੰਸ ਸੱਦ ਲਈ ਸਹਾਰਨਪੁਰ, ਤੇ ਉਹ ਸਹਾਰਨਪੁਰ ਰਹਿੰਦੀ ਹੈ ਵੈਸੇ, ਸਹਾਰਨਪੁਰ ਦੀ ਜੰਮੀ ਪਲੀ ਹੈ, ਤੇ ਉਹ ਉੱਥੇ ਉਹ ਵੀ ਆ ਗਿਆ ਸੁਰੇਸ਼ ਰਠੌਰ, ਉਹਨਾਂ ਨੇ ਇੱਕ ਦੂਜੇ ਦੇ ਗਲ 'ਚ ਹਾਰ ਪਾਇਆ ਤੇ ਪ੍ਰੈਸ ਕਾਨਫਰੰਸ ਦੱਸਿਆ ਵੀ ਇਹ ਮੇਰੀ ਪਤਨੀ ਹੈ। ਉਹਦੇ ਤੇ ਸਵਾਲ ਜ਼ਿਆਦਾ ਵੱਡੇ ਹੋ ਗਏ ਵੀ ਇੱਕ ਬੰਦਾ ਉੱਤਰਾਖੰਡ ਦਾ ਬੀਜੇਪੀ ਦਾ ਆਗੂ ਹੋ ਕੇ ਜਿਹੜੀ ਉਹ ਯੂਨੀਫਾਰਮ ਸਿਵਲ ਕੋਡ ਦੀ ਸਾਰੇ ਦੇਸ਼ 'ਚ ਗੱਲ ਕਰਦੇ ਆ ਵੀ ਭਾਰਤ ਦਾ ਪਹਿਲਾ ਸੂਬਾ ਹੈ ਉੱਤਰਾਖੰਡ, ਤੇ ਉਸੇ ਦੀ ਉਲੰਘਣਾ ਬੀਜੇਪੀ ਦੇ ਆਗੂ ਕਰ ਰਹੇ ਹੈ। ਹਫ਼ਤੇ ਕੁ ਬਾਅਦ ਉਹਨੇ ਕਹਿ ਦਿੱਤਾ ਵੀ ਨਹੀਂ, ਉਹ ਮੇਰੀ ਪਤਨੀ ਨਹੀਂ ਹੈ। ਫੇਰ ਇੱਦਾਂ ਉਹ ਅਣਬਣ ਦੇ ਵਿੱਚ ਉਸ ਨੇ ਇੱਕ ਆਡੀਓ ਰਿਕਾਰਡ ਕਰ ਲਈ ਉਰਮਿਲਾ ਸਨਾਵਰ ਨੇ, ਜਿਹਦੇ ਵਿੱਚ ਉਹ ਵੱਡੇ ਵੱਡਿਆਂ ਦੇ ਨਾਂ ਲੈਂਦਾ ਅੰਕਿਤਾ ਭੰਡਾਰੀ ਕੇਸ ਦੇ ਵਿੱਚ। ਉਹਦੇ ਵਿੱਚ ਬੀਜੇਪੀ ਦੇ ਇੱਕ ਵੱਡੇ ਆਗੂ ਦਾ ਨਾਂ ਆ ਗਿਆ, ਤੇ ਉਹ ਆਡੀਓ ਦੇ ਵਿੱਚ ਇਹ ਪਤਾ ਲੱਗਿਆ ਗਿਆ ਕਿ ਉਸ ਕੁੜੀ ਨੂੰ ਕਿਹਾ ਗਿਆ ਵੀ ਤੂੰ ਅੱਜ ਇੱਕ ਬਹੁਤ ਵੱਡੇ ਵੀਆਈਪੀ ਨੂੰ ਸੇਵਾ ਦੇਣੀ ਹੈ, ਤੇ ਉਹ ਕੁੜੀ ਨੇ ਇਨਕਾਰ ਕਰਤਾ, ਉਹਦਾ ਕਤਲ ਕਰ ਦਿੱਤਾ ਗਿਆ ਤੇ ਪਤਾ ਨਹੀਂ ਕੀ ਕੁਛ ਹੋਇਆ ਵਿਚਾਰੀ ਨਾਲ। ਤੇ ਉਹ ਇਹ ਕੇਸ ਹੈ ਤੇ ਹੁਣ ਉਹ ਸੀਬੀਆਈ ਨੂੰ ਦਿੱਤਾ ਹੈ, ਤੇ ਇਹ ਲੋਕਾਂ ਦੀ ਜਿੱਤ ਹੈ ਤੇ ਲੋਕਾਂ ਨੂੰ ਇਸ ਗੱਲ ਦੀ ਪਹਿਲੀ ਇੱਕ ਮੁਬਾਰਕ ਹੈ। ਪਰ ਸੀਬੀਆਈ ਕਿਉਂਕਿ ਪਿੰਜਰੇ ਦਾ ਤੋਤਾ, ਅੱਗੇ ਕੀ ਹੁੰਦਾ ਉਹ ਆਉਣ ਵਾਲਾ ਸਮਾਂ ਦੱਸੂ।
ਦੂਜੀ ਗੱਲ ਦੋਸਤੋ, ਇੱਕ ਬਹੁਤ ਵੱਡੇ ਚਾਰ ਜਿਹੜੇ ਹੈ ਮਰਡਰ ਹੋਏ ਸੀਗੇ 2013 ਤੋਂ ਲੈ ਕੇ 17 ਤੱਕ। ਇੱਕ ਮਰਡਰ ਜਿਹੜਾ ਹੋਇਆ ਸੀਗਾ, ਕਤਲ ਡਾਕਟਰ ਨਰਿੰਦਰ ਦਬੋਲਕਰ ਦਾ ਹੋਇਆ ਸੀ ਪੂਣੇ ਦੇ ਵਿੱਚ 2013 ਦੇ ਵਿੱਚ, 69 ਸਾਲਾਂ ਦੇ ਸੀਗੇ ਡਾਕਟਰ ਸਾਹਿਬ, ਤੇ ਜਿਹਨਾਂ ਨੇ ਅੰਧ ਸ਼ਰਧਾ ਅਨੁਮੂਲਨ ਸਮਿਤੀ ਬਣਾਈ ਹੋਈ ਸੀ, ਅੰਧ ਵਿਸ਼ਵਾਸ ਦੇ ਵਿਰੁੱਧ ਜਾਣੀ ਤਰਕਸ਼ੀਲਤਾ ਫੈਲਾਉਂਦੇ ਸੀਗੇ ਉਹ, ਤੇ ਉਹਨਾਂ ਦਾ ਉਹਨਾਂ ਦੇ ਘਰ ਦੇ ਨੇੜੇ ਬਹੁਤ ਕਲੋਜ਼ ਰੇਂਜ ਤੋਂ ਆ ਕੇ ਕਤਲ ਕਰ ਦਿੱਤਾ ਗਿਆ ਸੀ। ਫਿਰ ਇੱਕ ਕਤਲ ਹੋਇਆ ਉਦੋਂ ਉੱਥੇ ਇੱਕ ਬਹੁਤ ਵੱਡਾ ਵਿਚਾਰਕ ਸੀਗਾ ਗੋਬਿੰਦ ਪਨਸਾਰੇ, ਉਹਦਾ 2015 ਦੇ ਵਿੱਚ ਕਤਲ ਕੀਤਾ ਗਿਆ, ਉਹ ਵੀ ਬਜ਼ੁਰਗ ਸੀਗੇ ਲਗਭਗ। ਤੇ ਫਿਰ ਇੱਕ ਤੀਜਾ ਕਤਲ ਹੁੰਦਾ ਪ੍ਰੋਫੈਸਰ ਐਮ ਐਮ ਕਲਬੁਰਗੀ, ਜਿਹੜੇ ਸਾਬਕਾ ਵਾਈਸ ਚਾਂਸਲਰ ਸੀਗੇ, 77 ਸਾਲ ਉਹਨਾਂ ਦੀ ਉਮਰ ਸੀ, ਕਰਨਾਟਕਾ ਦੇ ਵਿੱਚ ਉਹਨਾਂ ਦਾ ਕਤਲ ਹੁੰਦਾ ਹੈ ਧਾਰਵਾੜ ਏਰੀਏ ਦੇ ਵਿੱਚ, ਉਹ ਵੀ ਕਲੋਜ਼ ਰੇਂਜ ਤੇ ਉਹਨਾਂ ਦੇ ਘਰ ਦੇ ਅੱਗੇ ਜਾ ਕੇ ਹੁੰਦਾ ਹੈ। ਇਹ ਜਦੋਂ ਕਤਲ, ਜਦੋਂ ਪ੍ਰੋਫੈਸਰ ਕਲਬੁਰਗੀ ਸਾਹਿਬ ਦਾ ਕਤਲ ਹੋਇਆ ਤਾਂ ਇਹ ਜਿਹੜੀ ਰਿਪੋਰਟ ਉਹਨਾਂ ਦੀ, ਜਿਹੜੇ ਖਾਲੀ ਖੋਲ ਮਿਲੇ ਕਾਰਤੂਸਾਂ ਦੇ ਤੇ ਜਿਹੜੇ ਗੋਲੀਆਂ ਮਿਲੀਆਂ, ਉਹਨਾਂ ਸਾਰੀਆਂ ਦਾ ਐਨਾਲਿਸਿਸ ਕੀਤਾ ਜਿਹਨੂੰ ਬਲਿਸਟਿਕ ਐਕਸਪਰਟ ਕਰਦਾ ਕੋਈ। ਕਰਨਾਟਕਾ ਦੀ ਜਿਹੜੀ ਇਹ ਲੈਬੋਰਟਰੀ ਹੈ, ਫੋਰੈਂਸਿਕ ਸਾਇੰਸ ਲੈਬੋਰਟਰੀ, ਉੱਥੇ ਇੱਕ ਸਾਇੰਸਦਾਨ ਸੀ, ਇੱਕ ਮਾਹਰ ਸੀਗਾ ਇਸ ਦਾ, ਬਲਿਸਟਿਕ ਮਿਸਾਈਲ, ਬਲਿਸਟਿਕ ਦਾ, ਜਿਹੜੀਆਂ ਇਹ ਗੋਲੀਆਂ ਦੀ ਕਰਦੇ ਆ ਉਹ, ਉਸ ਮਾਹਰ ਨੇ ਇਸ ਦਾ ਸਾਰਾ ਐਨਾਲਿਸਿਸ ਕਰਨ ਤੋਂ ਬਾਅਦ ਇਹ ਨਤੀਜਾ ਕੱਢਿਆ ਵੀ ਇਹ ਤਿੰਨੇ ਕਤਲ ਜਿਹੜੇ ਹੈ, ਗੋਬਿੰਦ ਪਨਸਾਰੇ ਜੀ ਦਾ, ਦਬੋਲਕਰ ਸਾਹਿਬ ਦਾ ਤੇ ਕਲਬੁਰਗੀ ਸਾਹਿਬ ਦਾ, ਇਹ ਤਿੰਨੇ ਜਿਹੜੇ ਹੈ ਕਤਲ, ਇਹ ਇੱਕੋ ਜਿਹੇ ਹਥਿਆਰਾਂ ਨਾਲ ਕੀਤੇ ਗਏ ਹੈ, ਜਿਹੜੇ ਕਿ ਦੇਸੀ ਪਿੰਡ ਆਪਣੇ ਭਾਰਤ ਦੇ ਬਣੇ ਹੋਏ ਪਿਸਤੌਲ ਨੇ 7.6 mm ਦੇ ਬੋਰ ਦੇ। ਇਹ ਉਹਦੇ 'ਚ ਕਲਬੁਰਗੀ ਸਾਹਿਬ ਤੇ ਦੋ ਹਥਿਆਰ ਵਰਤੇ ਗਏ ਹੈ ਤੇ ਇਹਨਾਂ 'ਚੋਂ ਇੱਕ ਹਥਿਆਰ ਜਿਹੜਾ ਹੈ ਉਹ ਦਬੋਲਕਰ ਸਾਹਿਬ ਜੀ ਤੇ ਵਰਤਿਆ ਗਿਆ ਤੇ ਦੂਜਾ ਹਥਿਆਰ ਹੈ ਜਿਹੜਾ ਉਹ ਪਨਸਾਰੇ ਸਾਹਿਬ ਤੇ ਵਰਤਿਆ ਗਿਆ। ਇਹ ਉਹਨੇ ਆਪਣੀਆਂ ਰਿਪੋਰਟਾਂ 'ਚ ਸਿੱਧ ਕੀਤਾ ਤੇ ਉਹ ਰਿਪੋਰਟਾਂ ਜਨਤਕ ਨੇ। ਕਲਬੁਰਗੀ ਸਾਹਿਬ ਦੇ ਕਤਲ ਕੇਸ ਦੇ ਮਾਮਲੇ 'ਚ ਕੱਲ 25 ਦਸੰਬਰ ਨੂੰ ਤਰੀਕ ਸੀਗੀ, 24 ਦਸੰਬਰ ਨੂੰ, 24 ਦਸੰਬਰ ਨੂੰ ਤਰੀਕ ਸੀਗੀ ਤੇ ਉਹ ਆਪਣੀ ਤਰੀਕ ਤੇ ਆਉਂਦੇ ਸੀ ਤੇ ਜਿਹੜਾ ਡਿਫੈਂਸ ਵਾਲੇ ਬੰਦੇ ਹੈ, ਉਹ ਡਿਫੈਂਸ ਵਾਲੇ ਬੰਦੇ ਚਾਹੁੰਦੇ ਸੀ ਵੀ ਇਹ ਆ ਕੇ ਗਵਾਹੀ ਨਾ ਦੇਣ। ਕਹਿੰਦੇ ਇਸ ਦਾ ਇਸ ਕੇਸ ਨਾਲ ਕੋਈ ਤਾਲੁਕ ਨਹੀਂਗਾ, ਉਹਦੀ ਗਵਾਹੀ ਦੀ ਲੋੜ ਨਹੀਂ। ਪਰ ਨਾ, ਸਰਕਾਰੀ ਧਿਰ ਨੇ, ਕਿਉਂਕਿ ਉੱਥੇ ਕਾਂਗਰਸ ਦੀ ਸਰਕਾਰ ਹੈ, ਜੇ ਦੂਜੀ ਹੁੰਦੀ ਫੇਰ ਸ਼ਾਇਦ ਪਤਾ ਨਹੀਂ ਕੀ ਹੁੰਦਾ, ਉਹਨਾਂ ਨੇ, ਸਰਕਾਰੀ ਧਿਰ ਨੇ ਕਿਹਾ ਵੀ ਨਹੀਂ, ਇਹ ਤਾਂ ਬਈ ਗਵਾਹੀ ਦਿਓ। ਉਹਨਾਂ ਨੇ ਆ ਕੇ ਉਹ ਠੋਕ ਕੇ ਗਵਾਹੀ ਦੇ ਦਿੱਤੀ। ਉਹਨਾਂ ਦੀਆਂ ਜਿਹੜੀਆਂ ਫਾਈਂਡਿੰਗਸ ਹੈ ਜਾਂ ਜਿਹੜੀਆਂ ਉਦੋਂ ਸਾਰੀਆਂ ਗੱਲਾਂ ਚੱਲੀਆਂ, ਜਿਹੜੀ ਬਾਕੀ ਇਨਵੈਸਟੀਗੇਸ਼ਨ ਵੀ ਚੱਲਦੀ ਹੈ, ਉਹ ਇਹਨਾਂ ਕਤਲਾਂ ਨੂੰ ਉਦੋਂ ਬਾਅਦ ਦੇ ਵਿੱਚ ਜਿਹੜੀ ਹੈਗੀ ਹੈ ਆਪਣੀ ਗੌਰੀ ਲੰਕੇਸ਼, ਇੱਕ ਪੱਤਰਕਾਰ ਬਹੁਤ ਦਲੇਰ, 2017 ਚ 5 ਸਤੰਬਰ ਨੂੰ ਉਹਨਾਂ ਦਾ ਵੀ ਕਤਲ ਹੋ ਜਾਂਦਾ ਹੈ। ਬੜੀ ਬੇਬਾਕ ਪੱਤਰਕਾਰ ਸੀਗੀ। ਉਹ ਕੇਸ ਵੀ ਇਹਨਾਂ ਚਾਰਾਂ ਦੇ ਤਿੰਨਾਂ ਦੇ ਨਾਲ ਜੁੜਦਾ, ਯਾਨੀ ਚਾਰ ਕੇਸ ਇਕੱਠੇ ਹੋ ਗਏ। ਤੇ ਉਹ ਕਿਹਾ ਜਾਂਦਾ ਹੈ ਵੀ ਕੋਈ ਹਿੰਦੂਤਵੀ ਜਿਹੜਾ ਰਾਈਟ ਵਿੰਗ ਦਾ ਜਥੇਬੰਦੀ ਹੈ ਕੋਈ, ਉਹ ਇਹ ਕਤਲ ਕਰਾਉਂਦੀ ਹੈ ਤੇ ਪੱਕੇ ਸ਼ਾਰਪ ਸ਼ੂਟਰ ਨੇ ਉਹਨਾਂ ਦੇ ਕੋਲ ਜਿਹੜੇ ਇਹ ਕਤਲ ਕਰਦੇ ਹੈ। ਸੋ ਇਹ ਇੱਕ ਬਹੁਤ ਵੱਡਾ ਪ੍ਰਸ਼ਨ ਹੈਗਾ। ਸੋ ਅਸੀਂ ਦੂਰ ਦੂਰ ਤੱਕ ਅੱਤਵਾਦ ਦੀਆਂ ਗੱਲਾਂ ਕਰਦੇ ਹਾਂ ਬਹੁਤ ਜ਼ਿਆਦਾ, ਤੇ ਸਾਡੇ ਦੇਸ਼ 'ਚ ਇੱਕ ਆਹ ਅੱਤਵਾਦ ਹੈਗਾ, ਇਹਦੇ ਤੋਂ ਇਨਕਾਰ ਕਰ ਲੈਂਦੇ ਆ ਕਿਉਂਕਿ ਅੱਜ ਕੱਲ੍ਹ ਰਾਜ ਉਹਨਾਂ ਦਾ, ਉਹਨਾਂ ਕੋਲ ਸਾਰੇ ਸਾਧਨ ਨੇ, ਬੋਲਦੇ ਉਹ ਬਹੁਤ ਉੱਚੀ ਨੇ, ਤੇ ਇਹ ਅਦਾਲਤਾਂ ਦੇ ਵਿੱਚ ਆਹ ਸਬੂਤ ਉੱਚੀ ਰੌਲਾ ਪਾ ਕੇ ਬੋਲ ਰਹੇ ਆ ਵੀ ਇਹ ਬੰਦੇ ਅਜਿਹੇ ਅੱਤਵਾਦੀ ਨੇ, ਕਾਤਲ ਨੇ। ਸੋ ਹੁਣ ਦੇਖਦੇ ਆ ਵੀ ਕੀ ਹੁੰਦਾ, ਉਹ ਗਵਾਹੀ ਦੇ ਗਏ ਆ ਕੇ ਇਹਦੇ ਵਿੱਚ। ਤੇ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਕਿ ਉਹ ਇਹ ਹੈ ਕਿ ਵੀ ਭਾਰਤ ਸਰਕਾਰ ਦਾ ਜਿਹੜਾ ਵਿਦੇਸ਼ ਮੰਤਰਾਲੇ ਹੈ, ਉਹਨੇ ਬੰਗਲਾਦੇਸ਼ ਦੇ ਵਿੱਚ ਜਿਹੜੇ ਹਿੰਦੂਆਂ ਦੇ 4-5 ਕਤਲ ਹੋਏ ਹੈ, ਉਹਨਾਂ ਦੇ ਉੱਤੇ ਕਿਹਾ ਵੀ ਉਹਨਾਂ ਦੀ ਤੇਜ਼ੀ ਨਾਲ ਜਾਂਚ ਹੋਣੀ ਚਾਹੀਦੀ ਹੈ। ਅਸੀਂ ਇਸ ਦੇ ਹੱਕ 'ਚ ਹਾਂ। ਅਸੀਂ ਇਸ ਗੱਲ ਦੇ ਵੀ ਹੱਕ 'ਚ ਹਾਂ ਵੀ ਬੰਗਲਾਦੇਸ਼ ਦੇ ਵਿੱਚ ਘੱਟ ਗਿਣਤੀਆਂ ਦੇ ਕਿਸੇ ਦੇ ਵੀ ਕੋਈ ਅਟੈਕ ਨਹੀਂ ਹੋਣਾ ਚਾਹੀਦਾ, ਕਤਲ ਕਰਨੇ ਇੱਕ ਪਾਸੇ ਰਹੇ, ਉਹਨਾਂ ਨੂੰ ਨਫ਼ਰਤ ਨਾਲ ਦੇਖਿਆ ਵੀ ਨਹੀਂ ਜਾਣਾ ਚਾਹੀਦਾ। ਅਸੀਂ ਤਾਂ ਇਸ ਗੱਲ ਦੇ ਹੱਕ 'ਚ ਹਾਂ। ਪਰ ਅਗਲਾ ਸਵਾਲ ਕਰਨਾ ਇਹ ਬਣਦਾ ਹੈ, ਕੱਲ੍ਹ ਹੀ ਛੱਤੀਸ਼ਗੜ੍ਹ ਦੇ ਵਿੱਚ ਇੱਕ ਬਿਹਾਰ ਦੀ ਪਸ਼ੂ ਮੰਡੀ ਤੋਂ ਪਸ਼ੂ ਲੈ ਕੇ ਜਾ ਰਿਹਾ ਬੰਦਾ ਛੱਤੀਸ਼ਗੜ੍ਹ ਦੇ ਵਿੱਚ, ਉਹਨੂੰ 20-25 ਜਣੇ ਰਾਤ ਦੇ 11 ਵਜੇ ਘੇਰ ਲੈਂਦੇ ਤੇ ਕੁੱਟ-ਕੁੱਟ ਕੇ ਮਾਰ ਦਿੰਦੇ। ਹੁਣ ਇਹਨੂੰ ਦੱਸੋ ਕੀ ਕਹੀਏ ਅਸੀਂ? ਇਹ ਇਕੱਲਾ ਇੱਕ ਨਹੀਂਗਾ, ਅਜਿਹੇ ਸੈਂਕੜੇ ਕੇਸ ਹੈ ਜਿਨ੍ਹਾਂ 'ਚ ਬੰਦੇ ਅਧਮਰੇ ਕਰੇ ਹੈ, ਬੰਦੇ ਮਾਰੇ ਹੈ, ਬੰਦੇ ਜਿਉਂਦੇ ਸਾੜੇ ਹੈ। ਇਹਨੂੰ ਕੀ ਕਹੀਏ? ਇਹਦੇ ਤੇ ਜ਼ਰੂਰ ਸਾਡੇ ਦੇਸ਼ ਦੀ ਜਿਹੜੀ ਸਰਕਾਰ ਆ, ਕੇਂਦਰ ਦੀ ਸਰਕਾਰ, ਉਹ ਗੱਲਾਂ ਜਿੱਡੀਆਂ ਮਰਜ਼ੀ ਕਰੀ ਜਾਵੇ, ਸੱਚਮੁੱਚ ਹੀ ਘੱਟ ਗਿਣਤੀਆਂ ਦੇ ਉੱਤੇ ਜ਼ੁਲਮ ਬਹੁਤ ਵੱਡੀ ਪੱਧਰ ਤੇ ਵਧੇ ਹੋਏ ਹੈ ਤੇ ਜਿਹੜੇ ਕਿ ਇੱਕ ਵੱਖਰੀ ਤਰ੍ਹਾਂ ਦਾ ਅੱਤਵਾਦ ਹੈ ਇਹ। ਇਸ ਦੇ ਉੱਤੇ ਕੇਸ ਛੋਟੇ ਜਿਹੇ ਬਣਦੇ ਆ ਤੇ 4 ਦਿਨਾਂ ਬਾਅਦ ਉਹ ਜ਼ਮਾਨਤ ਕਰਾ ਕੇ ਬਾਹਰ ਆ ਜਾਂਦੇ ਆ ਤੇ ਫਿਰ ਉਹਨਾਂ ਨੂੰ ਹਾਰ ਪਾ ਕੇ ਉਹਨਾਂ ਦੇ ਸਵਾਗਤ ਹੁੰਦੇ ਆ। ਉਹ ਹੀਰੋ ਬਣਾਏ ਜਾ ਰਹੇ ਹੈ ਸਾਡੇ ਸਮਾਜ ਦੇ। ਸੋ ਸਾਨੂੰ ਇਸ ਗੱਲ ਦੀ ਚਿੰਤਾ ਵੀ ਬੰਗਲਾਦੇਸ਼ ਦੇ ਚਿੰਤਾ ਦੇ ਨਾਲ ਬਰਾਬਰ ਦੀ ਹੈਗੀ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਛੱਤੀਸਗੜ੍ਹ ਦੇ ਵਿੱਚ ਇੱਕ ਗੁਰੂ ਘਾਸੀਦਾਸ ਸੈਂਟਰਲ ਯੂਨੀਵਰਸਿਟੀ ਹੈ। ਉਸ ਯੂਨੀਵਰਸਿਟੀ ਦੇ ਵਿੱਚ ਇੱਕ ਸਮਕਾਲੀਨ ਹਿੰਦੀ ਸਾਹਿਤ ਦੇ ਉੱਤੇ ਬਦਲਦੇ ਜੀਵਨ ਸੰਦਰਭ ਦੇ ਵਿੱਚ ਸਮਕਾਲੀਨ ਹਿੰਦੀ ਕਹਾਣੀ ਦੇ ਉੱਤੇ ਪ੍ਰੋਗਰਾਮ ਚੱਲ ਰਿਹਾ ਸੀ। ਬਹੁਤ ਦੂਰੋਂ ਨੇੜਿਓਂ ਦੇਸ਼ ਭਰ ਦੇ ਵਿੱਚੋਂ ਬਹੁਤ ਸਾਰੇ ਕਵੀ, ਸਾਹਿਤਕਾਰ ਤੇ ਕਲਾ ਪ੍ਰੇਮੀ ਲੋਕ ਉੱਥੇ ਸੈਮੀਨਾਰ 'ਚ ਗਏ ਹੋਏ ਸੀ ਤੇ ਕਿਉਂਕਿ ਯੂਨੀਵਰਸਿਟੀ ਹੈ, ਉਹ ਬਹੁਤ ਵੱਡਾ ਆਡੀਟੋਰੀਅਮ ਹੈ, ਆਡੀਟੋਰੀਅਮ 'ਚ ਫੰਕਸ਼ਨ ਚੱਲ ਰਹੇ ਹੈ। ਤੇ ਉੱਥੇ ਇੱਕ ਹਿੰਦੀ ਦੇ ਬਹੁਤ ਬੜੇ ਨਾਮੀ ਗ੍ਰਾਮੀ ਸਾਹਿਤਕਾਰ ਮਨੋਜ ਰੂਪੜਾ ਜੀ ਵੀ ਸ਼ਾਮਲ ਸੀਗੇ। ਉਹ ਵੀ ਆਪਣਾ ਪਰਚਾ ਪੜ੍ਹਿਆ ਉਹਨਾਂ ਨੇ ਵੀ, ਉਹ ਵੀ ਬੋਲੇ। ਵਾਈਸ ਚਾਂਸਲਰ ਸਾਹਿਬ ਬੋਲਣ ਲੱਗੇ। ਉੱਥੋਂ ਦੇ ਜਿਹੜੇ ਵਾਈਸ ਚਾਂਸਲਰ ਨੇ ਅਲੋਕ ਕੁਮਾਰ ਚੱਕਰਵਾਲ ਜੀ, ਬੋਲਦਿਆਂ ਬੋਲਦਿਆਂ ਉਹਨਾਂ ਦੀ ਜ਼ੁਬਾਨ ਨੇ ਚੱਕਰ ਖਾਧਾ ਤੇ ਬੋਲਦੇ ਹੋਏ ਆਪਦੀ ਗੱਲ ਤੇ ਉਹ ਰੂਪੜਾ ਸਾਹਿਬ ਨੂੰ ਪੁੱਛ ਰਹੇ ਹੈ ਵੀ ਕੀ ਤੁਸੀਂ ਮੇਰੀਆਂ ਗੱਲਾਂ ਨਾਲ ਬੋਰ ਤਾਂ ਨਹੀਂ ਹੋ ਰਹੇ? ਰੂਪੜਾ ਸਾਹਿਬ ਕਹਿੰਦੇ, ਸਰ, ਤੁਸੀਂ ਆਪਣੇ ਟੌਪਿਕ ਤੇ ਗੱਲ ਕਰ ਲਓ। ਇੰਨੀ ਗੱਲ ਕਹੀ ਨਹੀਂ ਤੇ ਉਹ ਤਾਂ ਆਪਣੇ ਕੱਪੜਿਆਂ ਤੋਂ ਬਾਹਰ ਹੋ ਗਿਆ ਤੇ ਕੱਪੜਿਆਂ ਤੋਂ ਬਾਹਰ ਹੋ ਕੇ ਉਹਨੂੰ ਕਹਿੰਦਾ ਵੀ ਤੈਨੂੰ ਇੱਥੇ ਵੜਨ ਦਾ ਕੋਈ ਅਧਿਕਾਰ ਨਹੀਂ, ਤੈਨੂੰ ਪਤਾ ਨਹੀਂ ਤੂੰ ਉਸ ਵੀਸੀ ਨਾਲ ਗੱਲ ਕਰ ਰਿਹਾ ਜਿਸ ਵੀਸੀ ਨੇ ਤੈਨੂੰ ਸੱਦਿਆ ਇੱਥੇ ਯੂਨੀਵਰਸਿਟੀ, ਜਿਵੇਂ ਯੂਨੀਵਰਸਿਟੀ ਉਹਦੇ ਪਿਓ ਦੀ ਹੁੰਦੀ ਹੈ। ਯੂਨੀਵਰਸਿਟੀ ਇਹਨਾਂ ਸਕਾਲਰਾਂ ਦੀ ਹੈ। ਤੁਸੀਂ ਤਾਂ ਪਤਾ ਨਹੀਂ ਕਿਹੜੀ ਰਹਿਮੋ ਕਰਮ ਨਾਲ ਇੱਥੇ ਵਾਈਸ ਚਾਂਸਲਰ ਬਣੇ ਹੋ ਚੱਕਰਵਾਲ ਸਾਹਿਬ, ਇਹੋ ਜਿਹੇ ਚੱਕਰ ਨਾ ਖਾਓ। ਤੇ ਉਹ ਇਹ ਆਪਣੇ ਕੱਪੜਿਆਂ ਬਾਹਰ ਹੋ ਗਿਆ ਤੇ ਕਹਿੰਦਾ ਵੀ ਤੂੰ ਚੱਲ ਜਾ ਇੱਥੋਂ। ਉਹ ਉੱਥੋਂ ਉੱਠ ਕੇ ਆਡੀਟੋਰੀਅਮ ਚੋਂ ਬਾਹਰ ਆ ਜਾਂਦੇ ਤੇ ਉੱਥੇ ਫਿਰ ਰੌਲਾ ਪੈ ਜਾਂਦਾ ਤੇ ਲੋਕ ਵੀਸੀ ਦੇ ਖਿਲਾਫ ਧਰਨੇ ਮੁਜ਼ਾਹਰੇ ਕਰਦੇ ਹੈ। ਉੱਥੋਂ ਦੀਆਂ ਬਹੁਤ ਸਾਰੀਆਂ ਸੰਸਥਾਵਾਂ ਉਹਦੇ ਵਿਰੁੱਧ ਬੋਲਦੀਆਂ ਨੇ, ਵੀਸੀ ਦੇ ਵਿਰੁੱਧ। ਵੀਸੀ ਬਾਅਦ ਦੇ ਵਿੱਚ ਕਹਿੰਦਾ ਵੀ ਗੱਲ ਤਾਂ ਕੁਛ ਵੀ ਨਹੀਂ ਹੋਈ, ਮੈਂ ਤਾਂ ਹਾਲ ਹੀ ਪੁੱਛ ਰਿਹਾ ਸੀਗਾ, ਹਾਲ ਪੁੱਛਣ ਦਾ ਇਹ ਤਰੀਕਾ ਹੈ। ਕਹਿੰਦਾ ਇਹ ਬਾਤ ਦਾ ਬਤੰਗੜ ਬਣਾਇਆ ਗਿਆ, ਜਾਣੀ ਇਹਨੂੰ ਵੱਡਾ ਆਊਟ ਆਫ ਪ੍ਰਪੋਰਸ਼ਨ ਬਲੋ ਕਰ ਦਿੱਤਾ ਗਿਆ ਤੇ ਲੋਕ ਉੱਥੇ ਉਹਦਾ ਕਰ ਰਹੇ ਹੈ ਤੇ ਸਾਰੇ ਉਹ ਇਹਦਾ ਰਾਜਨੀਤੀਕਰਨ ਵੀ ਹੋ ਗਿਆ ਮੁੱਦੇ ਦਾ ਤੇ ਉੱਥੋਂ ਦੀ ਰਾਜਨੀਤਿਕ ਪਾਰਟੀ ਕਾਂਗਰਸ ਇਸ ਵੀਸੀ ਦੇ ਵਿਰੁੱਧ, ਜਿਹੜਾ ਇਹਨਾਂ ਦਾ ਤਰੀਕਾ ਹੈਗਾ ਇੱਕ ਸੰਘੀਆਂ ਦਾ, ਜਿਹੜੇ ਮਨੀ ਆਪਣੇ ਜਿਹੜੀ ਉੱਥੇ ਨਾਗਪੁਰ ਯੂਨੀਵਰਸਿਟੀ ਤੋਂ ਪੜ੍ਹ ਕੇ ਆਉਂਦੇ ਆ ਤੇ ਫਿਰ ਇਹਨਾਂ ਨੂੰ ਵੀਸੀ ਬਣਾਇਆ ਜਾਂਦਾ, ਉਹੀ ਕੁਆਲੀਫਿਕੇਸ਼ਨ ਹੈ ਇਹਨਾਂ ਦੀ। ਇਹ ਬਹੁਤ ਇਨਟੋਲਰੈਂਟ ਨੇ, ਕਿਸੇ ਨੇ ਕੋਈ ਗੱਲ ਮਾੜੀ ਜਿਹੀ ਕਹੀ ਨਹੀਂ ਤੇ ਉਹਦਾ ਫਿਰ ਬਹੁਤ ਬੁਰਾ ਮਨਾਉਂਦੇ ਆ ਤੇ ਇਹੋ ਜਿਹਾ ਵਰਤਾਓ ਕਰਦੇ ਆ। ਸੋ ਅਸੀਂ ਸਾਰੇ ਲੋਕਾਂ ਨੂੰ, ਸਾਡੇ ਦੇਸ਼ ਦਿਆਂ ਨੂੰ, ਉਹਨਾਂ ਨੂੰ ਇੱਕ ਸਬਕ ਸਿਖਾਉਣਾ ਪੈਣਾ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।